ਆਪਾਂ ਸਾਰੀ ਫੈਮਿਲੀ ਇਕੱਠੇ ਕਰਦੇ, ਪਾਪਾ ਵੀ ਸੀ ਉਹਦੇ 'ਚ ਤੇ ਮੰਮਾ ਵੀ, ਆਪਾਂ ਸਾਰੇ ਹੀ।
ਜੇ ਅਸੀਂ ਥੋੜ੍ਹੇ ਜਿਹੇ ਪੈਸਿਆਂ ਨਾਲ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਪੈਸਿਆਂ ਦਾ ਭਾਜੀ, ਇਹ ਜਿਹੜੇ ਪੈਸੇ ਆ, ਇਹ ਆਪਾਂ ਹਰ ਸਾਲ ਮੇਰੇ ਪਿਤਾ ਜੀ ਮਤਲਬ ਡੋਨੇਟ ਕਰਦੇ ਆ।
ਇਹ ਬੱਚੇ ਦਾ ਐਡਾ ਕੁ ਵੱਡਾ ਦਿਲ ਆ ਕਿ ਜਿੰਨੇ ਵੀ ਸ਼ਹਿਰ ਦੇ ਵੱਡੇ ਵੱਡੇ ਲੋਕ ਹੈ ਨਾ, ਉਹ ਸਭ ਛੋਟੇ ਪੈ ਗਏ ਇਸ ਇਸ ਬੱਚੇ ਦੀ ਸੇਵਾ ਅੱਗੇ। ਤੇ ਮੈਨੂੰ ਇਦਾਂ ਮਹਿਸੂਸ ਹੋਇਆ ਕਿ ਉਹਦਾ ਮਰਨ ਦਾ ਇੰਤਜ਼ਾਰ ਕਰਦੇ। ਜਦੋਂ ਮੈਂ ਸਵੇਰੇ ਉੱਠ ਕੇ ਵਾਪਸ ਗਿਆ, ਉਹੀ ਗੱਲ ਹੋ ਗਈ, ਉਹ ਇੱਕ ਚੰਦ ਪੈਸਿਆਂ ਕਰਕੇ ਆਪਣੀ ਜਾਨ ਗਵਾ ਲਈ। ਫਿਰ ਮੈਂ ਆਪਣੇ ਮਦਰ ਨਾਲ ਡਿਸਕਸ ਕੀਤਾ, ਉਹ ਕਹਿੰਦੇ ਆ ਤੂੰ ਇਦਾਂ ਦੀ ਇੱਕ ਐਨਜੀਓ ਸਟਾਰਟ ਕਰ। ਇੱਕ ਆਈਡੀਆ ਸੀਗਾ ਸਾਡੇ ਕੋਲ ਕਿ ਪੈਸੇ ਵੀ ਨਾ ਲਈਏ ਤੇ ਸੇਵਾ ਵੀ ਕਰੀ ਜਾਈਏ। ਫਿਰ ਆਪਾਂ ਇਹ ਸੋਚ ਕੇ ਆਪਾਂ ਇੱਕ ਸੇਵਾ ਸਟਾਰਟ ਕਰ
ਰੁਦਰ ਸ਼ਰਮਾ।
ਉਧਰ ਇੱਥੇ ਕੀ ਕਰਨਾ ਹੈ? ਕਿਹੜੀ ਕਲਾਸ ਚ ਪੜ੍ਹਦੇ ਹੋ?
ਸਿਕਸਥ ਕਲਾਸ 'ਚ ਪੜ੍ਹਦਾ ਜੀ ਮੈਂ।
ਇੱਥੇ ਕੀ ਕਰਨਾ ਹੈ?
ਇੱਥੇ ਡੋਨੇਸ਼ਨ ਦੇਣ ਆਏ ਜੇ।
ਕਿਉਂ?
ਕਿਉਂਕਿ ਸਾਰੇ ਇਹਨਾਂ ਨੂੰ ਹੈਲਪ ਮਿਲਦੀ ਹੈ ਇਸੇ ਕਰਕੇ, ਅ, ਤੇ ਉਹਨਾਂ ਦੀਆਂ ਵੀਡੀਓਜ਼ ਵੇਖੀਆਂ ਸੀ, ਇਸੇ ਕਰਕੇ ਆਪਾਂ ਇੱਥੇ ਡੋਨੇਸ਼ਨ ਦੇਣ ਆਏ।
ਕਿੰਨੇ ਪੈਸੇ ਦੇਣਾ ਹੈ?
ਅਠਾਰਾਂ ਹਜ਼ਾਰ ਦੋ ਸੌ।
ਤੁਸੀਂ ਅੱਠ ਹਜ਼ਾਰ ਦੋ ਸੌ।
ਹਾਂਜੀ।
ਤੁਸੀਂ ਜਿੰਨੇ ਪੈਸੇ ਇਕੱਠੇ ਕੀਤੇ, ਤੁਹਾਡੀ ਪਰਸਨਲ ਪਾਕਟ ਮਨੀ ਸੀ ਕਿ ਜਾਂ ਦੋਨੋਂ ਬ੍ਰਦਰ ਇਕੱਠੇ ਇਕੱਠੇ ਪੈਸੇ ਇਕੱਠੇ ਕਰਦੇ?
ਮਤਲਬ ਆਹ ਸਾਡੇ ਬ੍ਰਦਰ ਦੀ ਵੀ ਨਹੀਂ ਸੀ, ਮਤਲਬ ਆਪਾਂ ਦੋਨੋਂ, ਆਪਾਂ ਸਾਰੀ ਫੈਮਿਲੀ ਇਕੱਠੇ ਕਰਦੇ, ਪਾਪਾ ਵੀ ਸੀ ਉਹਦੇ 'ਚ ਤੇ ਮੰਮਾ ਵੀ, ਆਪਾਂ ਸਾਰੇ ਹੀ।
ਕਿੰਨੀ ਕੁ ਖੁਸ਼ੀ ਮਿਲੀ ਇੱਥੇ ਆ ਕੇ?
ਬਹੁਤ ਜ਼ਿਆਦਾ।
ਕ੍ਰਿਸ਼ ਸ਼ਰਮਾ ਭਾਈ।
ਕ੍ਰਿਸ਼, ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਭਾਈ ਪਲੱਸ ਟੂ ਕਰਦਾ ਪਿਆ।
ਅੱਜ ਕਿੱਦਾਂ ਮਨ ਬਣਿਆ ਤੇ ਕਿੱਥੋਂ ਆਏ ਪੈਸੇ?
ਭਾਜੀ, ਪਿਤਾ ਜੀ ਮੇਰੇ ਹਰ ਵੀਕਲੀ ਜਾਂ ਜਿੱਦਾਂ ਕੋਈ ਡੇ ਆਂਦਾ ਵਾ ਤੇ ਉਹ ਮਤਲਬ ਥੋੜਾ ਥੋੜਾ ਕਲੈਕਟ ਕਰਦੇ ਆ ਤੇ ਇਦਾਂ ਹੀ ਬਸ ਇੱਕ ਦਿਨ ਆ ਗਏ ਆ ਭਾਜੀ ਕੋਲ।
ਹਾਂ ਹੂੰ ਹਾਂ।
ਹਾਂਜੀ।
ਪਰ ਬਹੁਤ ਸਾਰੇ ਐਨਜੀਓਜ਼ ਫਰਾਡ ਵੀ ਹੁੰਦੇ ਆ।
ਫਰੋਡ ਭਾਜੀ, ਭਾਜੀ ਸਿੱਧਾ ਜੇ ਕਿਸੇ ਪੇਸ਼ੈਂਟ ਨੂੰ ਲੋੜ ਹੁੰਦੀ ਹੈ ਤੇ ਭਾਜੀ ਸਿੱਧਾ ਮਿਲਾਉਂਦੇ ਆ ਤੇ ਇਦਾਂ ਫਰੋਡ ਵਾਲਾ ਕੋਈ ਕੰਮ ਸਾਨੂੰ ਲੱਗਦਾ ਨਹੀਂ ਭਾਜੀ ਇਹ ਐਨਜੀਓ 'ਚ, ਕਿਉਂਕਿ ਭਾਜੀ ਉਹਨਾਂ ਕੋਲ ਕੱਲ ਵੀ ਆਏ ਸੀ ਤੇ ਭਾਜੀ ਉਹਨਾਂ ਕੋਲ ਕੋਈ ਜਿੱਦਾਂ ਮਤਲਬ ਮਰੀਜ਼ ਨਹੀਂ ਸੀ ਜ਼ਿਆਦਾ।
ਹੂੰ ਹਾਂ ਹਾਂ ਹੂੰ
ਭਾਜੀ ਨਹੀਂ ਕਹਿੰਦੇ ਕਿ ਯਾਰ ਮੈਂ ਤੁਹਾਡੀ ਆਪ ਤੇ ਸੇਵਾ ਲੈ ਨਹੀਂ ਸਕਦਾ, ਤੁਸੀਂ ਆਪਣੀ ਸੇਵਾ ਨਾਲ ਲੈ ਜਾਓ, ਜਦੋਂ ਕੋਈ ਤੁਹਾਡੀ ਲੋੜ ਹੋਏਗੀ ਮੈਂ ਤੁਹਾਨੂੰ ਸਪੈਸ਼ਲ ਫੇਰ ਕਾਲ ਕਰਾਂਗਾ।
ਛੋਟੀ ਜੀ ਤੁਹਾਡੇ ਦੋਨਾਂ ਭਰਾਵਾਂ ਦੀ ਤੁਹਾਡੀ ਉਮਰ ਆ ਔਰ ਇੰਨੀ ਸੋਚ।
ਸੋਚ ਭਾਜੀ ਮਾਤਾ ਪਿਤਾ ਤੇ ਜੋ ਉਹਨਾਂ ਨੇ ਸਾਨੂੰ ਸੰਸਕਾਰ ਦਿੱਤੇ ਆ।
ਵੈਸੇ ਇਹਨਾਂ ਪੈਸਿਆਂ ਦਾ ਕਰਨਾ ਕੀ ਸੀ?
ਪੈਸਿਆਂ ਦਾ ਭਾਜੀ, ਇਹ ਜਿਹੜੇ ਪੈਸੇ ਆ, ਇਹ ਆਪਾਂ ਹਰ ਸਾਲ ਮੇਰੇ ਪਿਤਾ ਜੀ ਮਤਲਬ ਡੋਨੇਟ ਕਰਦੇ ਆ।
ਤੇ ਇਸ ਵਾਰ ਐਨਜੀਓ ਨੂੰ ਕਰਦੇ?
ਹਾਂਜੀ ਹਾਂਜੀ ਭਾਜੀ, ਐਨਜੀਓ ਨੂੰ ਕਿਸੇ ਦੀ ਜਿੱਦਾਂ ਵੀ ਮਦਦ ਹੋ ਸਕਦੀ ਹੈ। ਚਲੋ ਜੀ, ਜੇ ਅਸੀਂ ਥੋੜ੍ਹੇ ਜਿਹੇ ਪੈਸਿਆਂ ਨਾਲ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਮੇਰਾ ਨਾਮ ਰਾਜਾ ਭਾਜੀ।
ਕਿੱਥੋਂ ਆਏ ਜੀ?
ਅਚਲ ਸਾਹਿਬ ਤੋਂ।
ਕੀ ਕਰਨਾ ਹੈ?
ਤੇ ਭਾਜੀ ਸੇਵਾ ਕਰਨ ਆਏ ਜੀ।
ਕਿਉਂ?
ਸੇਵਾ ਕਰਨ ਭਾਜੀ ਇਦਾਂ ਹੀ, ਮਤਲਬ ਕਿ ਭਾਈ ਦੀਆਂ ਵੀਡੀਓ ਵੇਖੀ ਦੀਆਂ ਸੀ। ਵੀਡੀਓ ਵੇਖ ਕੇ ਚਲੋ ਸਾਨੂੰ ਲੱਗਾ ਕਿ ਚਲੋ ਸਾਡੇ ਸ਼ਹਿਰ ਬਟਾਲੇ ਦਾ ਵੀਰ ਉੱਠ ਕੇ ਮਤਲਬ ਲੋਕਾਂ ਦੀ ਮਦਦ ਕਰਨ ਰਿਹਾ ਤੇ ਚਲੋ ਸਾਨੂੰ ਵੀ ਥੋੜਾ ਬਹੁਤਾ ਆਪਣਾ ਦਸਵੰਧ ਕੱਢ ਕੇ ਆਪਣੀ ਸੇਵਾ ਪਾਉਣੀ ਚਾਹੀਦੀ ਹੈ ਜੀ।
ਪਰ ਬਹੁਤ ਸਾਰੇ ਜਿਨ੍ਹਾਂ ਨੂੰ ਤੁਸੀਂ ਦਸਵੰਧ ਦਿੰਦੇ ਹੋ, ਉਹ ਦਸਵੰਧ ਲੋਕਾਂ ਤੱਕ ਪਹੁੰਚਣ ਦੀ ਬਜਾਏ ਜਿਹੜੇ ਦਸਵੰਧ ਲੈਂਦੇ ਉਹਨਾਂ ਦੇ ਘਰ ਤੱਕ ਪਹੁੰਚ ਜਾਂਦਾ।
ਨਹੀਂ, ਚਲੋ ਇਹ ਆਪੋ ਆਪਣੀ ਸੋਚ ਆ, ਬਟ ਭਾਈ ਨਾ ਤੇ ਦਸਵੰਧ ਆਪ ਫੜਦੇ ਆ, ਪੈਸੇ ਨਹੀਂ ਫੜਦੇ। ਜਿਹੜੇ ਮਰੀਜ਼ ਆਣਗੇ ਪਹਿਲਾਂ ਉਹਨਾਂ ਦਾ ਵੈਰੀਫਿਕੇਸ਼ਨ ਕਰਦੇ ਆ ਘਰ ਵੀ ਸ- ਕੀ ਹਾਲਾਤ ਨੇ, ਕੀ ਇਹਨਾਂ ਦਾ ਹਿਸਾਬ ਕਿਤਾਬ ਆ, ਵੀ ਕੋਈ ਨਸ਼ੇ ਵਾਲਾ ਬੰਦਾ ਤਾਂ ਨਹੀਂ ਹੈਗਾ ਅੱਗੇ, ਫਿਰ ਉਹਨਾਂ ਨੂੰ ਅਹ, ਮਤਲਬ ਦਸਵੰਧ ਦਿ- ਦਿੱਤਾ ਜਾਂਦਾ ਹੈ। ਫਿਰ ਨਹੀਂ ਨਹੀਂ ਨਹੀਂ, ਡਾਇਰੈਕਟ ਉਹਨਾਂ ਨੂੰ, ਮਤਲਬ ਇਹਨਾਂ ਨੇ ਦੱਸ ਦੇਣਾ ਕਿ ਇਹ ਮਰੀਜ਼ ਆ, ਇਹਨਾਂ ਨੂੰ ਤੁਸੀਂ ਆਪਣੇ ਹੱਥੀਂ ਫੜਾ ਦਿਓ।
ਸਿੱਧਾ ਦਿੰਦੇ ਕਿ ਇਹ ਇਹ ਲੈ ਕੇ ਦਿੰਦੇ ਆ?
ਵਿਕਾਸ ਮਹਿਤਾ ਜੀ।
ਬਸ ਇਹ ਐਨਜੀਓ ਕਦੋਂ ਸ਼ੁਰੂ ਕੀਤੀ, ਕਿੱਦਾਂ ਖਿਆਲ ਆਇਆ?
ਇਹ ਢਾਈ ਤਿੰਨ ਸਾਲ ਐਨਜੀਓ ਨੂੰ ਹੋ ਗਏ ਆ। ਮੈਂ ਆਪਣੇ ਘਰ ਚੋਂ ਜਾਂਦਾ ਪਿਆ ਤੇ ਭੈਣ ਸੀਗੀ ਆਟੋ 'ਚ, ਉਹਦੇ ਫਾਦਰ ਸਾਹਿਬ ਬੈਠੇ ਤੇ ਉਹ ਕਹਿੰਦੇ ਕਿ ਆ ਭਾਜੀ, ਇਹ ਮੇਰੇ ਫਾਦਰ ਸਾਹਿਬ ਨੂੰ ਅੰਦਰ ਬਿਠਾਇਓ।
ਹੂੰ
ਮੈਂ ਚੁੱਕਿਆ ਤਾਂ ਅੰਦਰ ਬਿਠਾਇਆ। ਅੰਦਰ ਜਦੋਂ ਮੈਂ ਬਿਠਾਇਆ ਤੇ ਪਰਿਵਾਰ ਨਾ ਆਸੇ-ਪਾਸੇ ਬੈਠਾ ਸੀਗਾ। ਮੈਂ ਬਾਹਰ ਆ ਕੇ ਆਟੋ ਨੂੰ ਪੁੱਛਿਆ, ਮੈਂ ਕੀ ਗੱਲ ਹੋ ਗਈ? ਕਹਿੰਦੇ ਪੈਸੇ ਨਹੀਂ ਸੀਗੇ ਤੇ ਹਸਪੀਟਲ ਤੋਂ ਘਰ ਆ ਗਏ। ਫਿਰ ਮੈਂ ਜਾ- ਅੰਦਰ ਦੁਬਾਰਾ ਗਿਆ, ਜਦੋਂ ਮੇਰੇ ਦਿਮਾਗ 'ਚ ਆਇਆ ਕਿ ਸ਼ਾਇਦ ਇਹ ਮਰਨ ਦਾ ਇੰਤਜ਼ਾਰ ਕਰਦੇ। ਘਰ ਜਾ ਕੇ ਮੈਂ ਮਦਰ ਨਾਲ ਗੱਲ ਕੀਤੀ ਤੇ ਮੈਂ ਕਿਹਾ, ਮੈਂ ਮੰਮਾ ਇਦਾਂ ਵੇਖ ਕੇ ਆਇਆ ਤੇ ਮੈਨੂੰ ਇਦਾਂ ਮਹਿਸੂਸ ਹੋਇਆ ਕਿ ਉਹਦਾ ਮਰਨ ਦਾ ਇੰਤਜ਼ਾਰ ਕਰਦੇ। ਜਦੋਂ ਮੈਂ ਸਵੇਰੇ ਉੱਠ ਕੇ ਵਾਪਸ ਗਿਆ ਤੇ ਉਹੀ ਗੱਲ ਹੋ ਗਈ, ਉਹ ਇੱਕ ਚੰਦ ਪੈਸਿਆਂ ਕਰਕੇ ਆਪਣੀ ਜਾਨ ਗਵਾ ਲਈ। ਫਿਰ ਮੈਂ ਆਪਣੇ ਮਦਰ ਨਾਲ ਡਿਸਕਸ ਕੀਤਾ, ਉਹ ਕਹਿੰਦੇ ਆ ਤੂੰ ਇਦਾਂ ਦੀ ਇੱਕ ਐਨਜੀਓ ਸਟਾਰਟ ਕਰ। ਪਰ ਮੈਂ ਕਿਹਾ ਲੋਕ ਬੜੀਆਂ ਗੱਲਾਂ ਕਰਦੇ ਆ, ਕਹਿੰਦੇ ਹੋਰ ਵੀ ਬੜੇ ਆਈਡੀਆ ਹੈ, ਜਿੱਦਾਂ ਅਨਮੋਲ ਹੈ ਨਾ, ਅਨਮੋਲ ਵੀਰ ਹੈ, ਉਹਦਾ ਇੱਕ ਆਈਡੀਆ ਸੀਗਾ ਸਾਡੇ ਕੋਲ ਕਿ ਪੈਸੇ ਵੀ ਨਾ ਲਈਏ ਤੇ ਸੇਵਾ ਵੀ ਕਰੀ ਜਾਈਏ। ਫਿਰ ਆਪਾਂ ਇਹ ਸੋਚ ਕੇ ਆਪਾਂ ਇੱਕ ਸੇਵਾ ਸਟਾਰਟ ਕਰਤੀ। ਇੱਕ ਹਾਂਜੀ
ਅੱਜ ਫਿਰ ਮਦਰ ਤੇ ਰਹੇ ਨਹੀਂ, ਕੀ ਕਿੱਦਾਂ ਉਹਨਾਂ ਨੂੰ ਫਿਰ ਆਪਣੇ ਨਾਲ ਜੋੜ ਕੇ ਰੱਖਦੇ ਹੋ?
ਹਾਂ, ਇਹ ਕੀ ਮਦਰ ਦੇ ਸੰਸਕਾਰ ਆ, ਆਪਣੀ ਮਦਰ ਦੇ ਸੰਸਕਾਰਾਂ ਦੇ ਨਾਲ ਨਾਲ ਚੱਲੀ ਜਾਈਦਾ। ਜੋ ਸਾਨੂੰ ਸੰ- ਸੰਸਕਾਰ ਦਿੱਤੇ ਆ ਮੇਰੀ ਮਾਂ ਨੇ, ਉਹ ਮੈਂ ਚਾਹੁੰਦਾ ਕਿ ਮੈਂ ਉਨੀ ਦੇਰ ਰੱਖਾਂ ਜਿੰਦਰ ਮੇਰੇ ਸਾਹ ਚੱਲਦੇ ਆ।
ਕਿੱਦਾਂ ਮਦਦ ਲੈਂਦੇ ਹੋ ਔਰ ਕਿੱਦਾਂ ਕਰਦੇ ਹੋ?
ਇਹ ਮਦਦ ਨਾ ਮੈਂ ਆਪਣੀ ਜੇਬ ਚੋਂ ਕੁਛ ਦਿੰਦਾ ਆ, ਮੈਂ ਆਪਣੀ ਜੇਬ ਚੋਂ ਸਿਰਫ ਦਸਵੰਤੀ ਦੇ ਸਕਦਾ ਆ ਕਰਮਾਂ ਅਨੁਸਾਰ। ਬਾਕੀ ਜਿੰਨੇ ਵੀ ਬਟਾਲੇ ਦੇ ਯੂਥ ਆ, ਭਰਾ ਆ, ਉਹ ਸਾਰੇ ਆਉਂਦੇ ਆ ਜੀ, ਸੇਵਾ ਦੇ ਕੇ ਚੱਲ ਜਾਂਦੇ। ਜਿੰਨੀ ਵੀ ਦਸਵੰਤ ਹੋਏ, ਮੈਂ ਆਪਣੇ ਹੱਥਾਂ 'ਚ ਨਹੀਂ ਦਸਵੰਤ ਲੈਂਦਾ। ਜਿਹੜੇ ਵੀ ਲੋਕ ਆਉਂਦੇ ਜ਼ਰੂਰਤਮੰਦ, ਉਹਨਾਂ ਨੂੰ ਆ ਕੇ ਆਪਾਂ ਵੈਰੀਫਿਕੇਸ਼ਨ ਕਰ ਦਈਦੀ ਹੈ, ਆਪਣਾ ਜਿੰਨਾ ਦਸਵੰਤ ਬਣਦਾ ਉਹਨਾਂ ਨੂੰ ਹੱਥ 'ਚ ਦੇ ਦਿੰਦੇ ਜੀ।
ਬਾਕੀ ਦੇ ਲੋਕ ਆਉਂਦੇ ਹੋਣਗੇ, ਜਿਸ ਤਰ੍ਹਾਂ ਵੀਰ ਹੁਣੀ ਆਏ ਆ, ਪਰ ਅੱਜ ਇੱਕ ਬੜੀ ਖਾਸ ਗੱਲ ਹੈ ਕਿ ਇੱਕ ਛੇਵੀਂ ਕਲਾਸ ਦਾ ਤੇ ਇੱਕ ਗਿਆਰ੍ਹਵੀਂ ਕਲਾਸ ਦਾ ਬੱਚਾ ਆਇਆ, ਇਹਨਾਂ ਨੂੰ ਦੇਖ ਕੇ ਕੀ ਲੱਗਾ?
ਹਾਂਜੀ। ਇਹ ਬੱਚੇ ਦਾ ਦਿਲ ਨਾ, ਇਹ ਬੱਚੇ ਦਾ ਐਡਾ ਕੁ ਵੱਡਾ ਦਿਲ ਆ ਕਿ ਜਿੰਨੇ ਵੀ ਸ਼ਹਿਰ ਦੇ ਵੱਡੇ ਵੱਡੇ ਲੋਕ ਹੈ ਨਾ, ਉਹ ਸਭ ਛੋਟੇ ਪੈ ਗਏ ਇਸ ਇਸ ਬੱਚੇ ਦੀ ਸੇਵਾ ਅੱਗੇ। ਜਿੰਨੇ ਵੀ ਰਾਜੇ ਮਹਾਰਾਜੇ ਇਸ ਬੱਚੇ ਅੱਗੇ ਸਭ ਛੋਟੇ ਪੈ ਗਏ, ਮੈਨੂੰ ਇਦਾਂ ਲੱਗਦਾ ਅੱਜ।